ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ੇ ਵਿਰੁੱਧ ਮੁਹਿੰਮ ਪੂਰੇ ਸਟੇਟ ਲੈਵਲ ਤੇ ਚੱਲ ਰਹੀ ਹੈਗੀ ਹੈ, ਉਸ ਤੇ ਡਿਸਟ੍ਰਿਕਟ ਮੁਕਤਸਰ ਤੇ ਪਿੰਡ ਮਦਰਸਾ ਹੈਗਾ ਪੁਲਿਸ ਸਟੇਸ਼ਨ ਲੱਖੇਵਾਲੀ ਦਾ, ਇਸ ਦੇ ਸਿਵਲ ਪ੍ਰਸ਼ਾਸਨ ਦੇ ਐਗਜ਼ੀਕਿਊਟ ਕੀਤੇ ਗਏ ਡਿਮੋਲੀਸ਼ਨ ਆਰਡਰਸ ਨੂੰ। ਜੋ ਲੋਕਲ ਪੰਚਾਇਤ ਹੈਗੀ ਹੈ, ਉਸ ਨੂੰ ਲੂਪ 'ਚ ਰੱਖ ਕੇ ਜੋ ਹੈਗੀ ਕਾਰਵਾਈ ਕੀਤੀ ਗਈ ਹੈ। ਇਹ ਜੋ ਬੰਦਾ ਹੈਗਾ ਸਰਬਜੀਤ ਉਰਫ ਗੱਗੂ, ਇਸ ਤੇ NDPS ਦੇ ਪਹਿਲਾਂ ਪਰਚੇ ਹੈਗੇ, ਇਸ ਦੇ ਬ੍ਰਦਰ ਤੇ ਤੇ ਇਸ ਦੇ ਫਾਦਰ ਤੇ ਵੀ ਪਰਚੇ ਹੈਗੇ। ਤਾਂ ਜੋ ਵੀ proceed of sale of drugs ਤੇ ਕੋਈ ਪ੍ਰਾਪਰਟੀ, ਜੋ ਕੋਈ ਸਟਰਕਚਰ ਇਹ ਬਣਾਇਆ ਸੀਗਾ, ਉਸ ਦੀ ਅੱਜ ਜੋ ਹੈ ਕਾਰਵਾਈ ਕੀਤੀ ਗਈ ਹੈਗੀ ਹੈ। ਤਾਂ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਤੇ ਓਵਰਆਲ ਮਾਹੌਲ ਨੂੰ ਦੇਖਦੇ ਹੋਏ ਪੁਲਿਸ ਦੀ ਡਿਪਲੋਇਮੈਂਟ ਇੱਥੇ ਕੀਤੀ ਗਈ ਸੀ ਤੇ ਪ੍ਰੋਪਰ ਇੱਥੇ ਡਿਪਲੋਇਮੈਂਟ ਕਰਕੇ ਪੁਲਿਸ ਨੇ ਸਿਵਲ ਪ੍ਰਸ਼ਾਸਨ ਦੇ ਇਸ ਆਰਡਰ ਨੂੰ ਐਗਜ਼ੀਕਿਊਟ ਕੀਤਾ ਹੈਗਾ। ਤੋ ਮੈਂ ਇਸ ਡਿਮੋਲੀਸ਼ਨ ਤੇ ਇਹ ਕਹਿਣਾ ਚਾਹਾਂਗਾ ਕਿ ਜੋ ਵੀ ਕੋਈ ਸਮਗਲਰ ਹੈਗਾ, ਉਸ ਤੇ ਐਗਜ਼ੈਂਪਲਰੀ ਤੇ ਡੈਟਰੈਂਟ ਐਕਸ਼ਨ ਲਿਆ ਜਾਊਗਾ ਤੇ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ ਜਿਸ ਨੇ ਕੋਈ proceed of sale of drugs ਤੇ ਸਟਰਕਚਰ ਕੋਈ ਬਣਾਇਆ ਹੈਗਾ ਇਲੀਗਲ ਥਾਂ ਤੇ ਤੇ ਇਲੀਗਲ ਤਰੀਕੇ ਤੇ ਬਣਾਇਆ ਹੈਗਾ। ਤੇ we are committed for strong and exemplary action against drug smugglers and peddlers.
ਮਾਨ ਸਰਕਾਰ ਨੇ ਸਰਕਾਰ ਦੇ ਵਿੱਚ ਆਉਣ ਤੋਂ ਪਹਿਲਾਂ ਇਹ ਜਨਤਾ ਨਾਲ ਵਾਅਦਾ ਕੀਤਾ ਸੀ, ਨਸ਼ਿਆਂ ਦੇ ਉੱਤੇ ਠੱਲ ਪਾਵਾਂਗੇ, ਅਸੀਂ ਨਸ਼ਿਆਂ ਨੂੰ ਕਾਬੂ ਕਰ ਲਾਂਗੇ। ਉਹੀ ਮਾਨ ਸਾਹਿਬ ਆਪਦਾ ਵਾਅਦਾ ਜਿਹੜਾ ਪੂਰਾ ਕੀਤਾ ਸਰਕਾਰ ਨੇ, ਇਹ ਬਹੁਤ ਵਧੀਆ ਐਕਸ਼ਨ ਕੀਤਾ ਹੈ। ਸਾਰੇ ਲੋਕਾਂ ਦੇ ਵੱਲੋਂ ਇਸ ਐਕਸ਼ਨ ਦੀ ਸ਼ਲਾਘਾ ਕੀਤੀ ਜਾ ਰਹੀ ਹੈ। ਸਾਰਾ ਇਲਾਕਾ ਇਸ ਗੱਲ ਦੇ ਉੱਤੇ ਖੁਸ਼ ਹੈ।
ਅਸੀਂ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਇੱਕ ਬਹੁਤ ਵਧੀਆ ਮੁਹਿੰਮ ਵਿੱਢੀ ਹੈ ਯੁੱਧ ਨਸ਼ੇ ਵਿਰੁੱਧ, ਤੇ ਅੱਜ ਜੋ ਇਹ ਸਰਕਾਰ ਵੱਲੋਂ ਕਾਰਵਾਈ ਕੀਤੀ ਗਈ ਹੈ, ਅਸੀਂ ਇਸ ਦੀ ਭਰਪੂਰ ਸ਼ਲਾਘਾ ਕਰਦੇ ਹਾਂ ਤੇ ਇਸੇ ਤਰ੍ਹਾਂ ਹੀ ਜੇ ਆਪਾਂ ਲੱਗੇ ਰਹੇ ਤਾਂ ਪੰਜਾਬ ਇੱਕ ਦਿਨ ਜ਼ਰੂਰ ਨਸ਼ਾ ਮੁਕਤ ਹੋ ਕੇ ਰੰਗਲਾ ਪੰਜਾਬ ਬਣੂਗਾ।
ਸ੍ਰੀ ਮੁਕਤਸਰ ਸਾਹਿਬ ਦੇ ਸਾਰਾ ਇਲਾਕਾ ਨਿਵਾਸੀ ਇਸ ਗੱਲ ਦਾ ਬਹੁਤ ਧੰਨਵਾਦ ਕਰਦੇ ਆ। ਪੰਜਾਬ ਦੇ ਲੋਕ ਸਾਰੇ ਬਹੁਤ ਧੰਨਵਾਦ ਕਰਦੇ ਆ ਤੇ ਨਾਲ ਇਹੀ ਅਸੀਂ ਕਹਿੰਦੇ ਆ ਕਿ ਲੱਗੇ ਰਹੋ ਮਾਨ ਸਾਹਿਬ, ਸਾਰਾ ਇਲਾਕਾ ਤੁਹਾਡੇ ਨਾਲ ਹੈ। ਸਾਰੇ ਚੰਗੀ ਸੋਚ ਦੇ ਲੋਕ ਆ ਜਿਹੜੇ, ਉਹ ਤੁਹਾਡੇ ਨਾਲ ਹੈ। ਧੰਨਵਾਦ।